ਜੈ ਸ਼੍ਰੀ ਰਾਮ ਦੋਸਤੋ, ਅੱਜ ਹਨੂਮਾਨ ਜਨਮ ਮਹਾਉਤਸਵ ਹੈ ਤੇ ਜਿੱਥੇ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਰਾਮ ਭਗਤ ਨੇ ਜਾਂ ਹਨੂਮਾਨ ਭਗਤ ਨੇ, ਤਾਂ ਉੱਥੇ ਜਿਹੜੀ ਹੈ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਬੜੇ ਧੂਮ-ਧਾਮ ਦੇ ਨਾਲ। ਤੇ ਜਿੱਥੇ ਵੀ ਦੇਖੋਗੇ ਅੱਜ ਜੈ ਸ਼੍ਰੀ ਰਾਮ ਜਾਂ ਜੈ ਬਜਰੰਗਬਲੀ ਦੇ ਨਾਅਰੇ ਜਿਹੜੇ ਉਹਨਾਂ ਦੇ ਨਾਲ ਅਸਮਾਨ ਗੂੰਜ ਉੱਠਿਆ। ਤੇ ਦੋਸਤੋ, ਮੈਟਰੋ ਦੇ ਵਿੱਚ ਵੀ ਭਗਤਾਂ ਨੇ ਰੰਗ ਲਾਤੇ। ਤੇ ਦੋਸਤੋ, ਪਹਿਲਾਂ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜੈ ਹਨੂਮਾਨ ਲਿਖ ਕੇ ਨਾ ਵੀਡੀਓ ਦੱਬ ਕੇ ਸ਼ੇਅਰ ਕਰਨੀ ਆ, ਤਾਂ ਜੋ ਪਤਾ ਲੱਗ ਜੇ ਵੀ ਹਨੂਮਾਨ ਦੇ ਭਗਤ ਵੀ ਪਰੇ ਤੋਂ ਪਰੇ ਨੇ ਤੇ ਜਿੱਥੇ ਵੀ ਜਾਂਦੇ ਨੇ ਮਾਹੌਲ ਬਣਾ ਦਿੰਦੇ ਨੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਤੇ ਅੱਜ ਉਹਨਾਂ ਦੇ ਜਨਮ ਦਿਨ ਮੌਕੇ ਦੋਸਤੋ ਵੀਡੀਓ ਸ਼ੇਅਰ ਕਰਨੀ ਹੈ, ਤਾਂ ਜੋ ਜ- ਸਾਰੇ ਦੋਸਤਾਂ ਤੱਕ, ਉਹਨਾਂ ਮਿੱਤਰਾਂ ਤੱਕ ਪਹੁੰਚ ਜੇ ਜਿਹੜੇ ਹਨੂਮਾਨ ਭਗਤ ਨੇ ਜਾਂ ਰਾਮ ਭਗਤ ਨੇ, ਉਹਨਾਂ ਨੂੰ ਪਤਾ ਲੱਗੇ ਵੀ ਭਗਤਾਂ ਦੀ ਸ਼ਕਤੀ ਕਿੰਨੀ ਹੁੰਦੀ ਹੈ ਤੇ ਕਿੰਨੀ ਪਾਵਰ ਹੁੰਦੀ ਹੈ। ਤਾਂ ਵੀਡੀਓ ਸ਼ੇਅਰ ਕਰਨੀ ਹੈ, ਵਾਇਰਲ ਕਰਨੀ ਹੈ ਵੀਡੀਓ ਇਹਨਾਂ ਮੁੰਡਿਆਂ ਦੀ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
लाल मेरा छोटा सा ये काम, ये जो केसरी के लाल मेरा छोटा सा ये काम, मेरी राम जी से कह देना जय सिया राम, मेरी राम जी से कह देना जय सिया राम। मैं राम संग जपता तुम्हारा सदा नाम, मैं राम संग जपता तुम्हारा सदा नाम, अपने राम जी से कह देना जय सिया राम, अपने राम जी से कह देना।
ਲਓ ਜੀ, ਇਹਨਾਂ ਭਗਤਾਂ ਨੇ ਤਾਂ ਰੰਗ ਬੰਨ੍ਹਤੇ ਮੈਟਰੋ ਦੇ ਵਿੱਚ, ਦਿੱਲੀ ਮੈਟਰੋ ਦਾ ਸੀਨ ਹੈ। ਤਾਂ ਦੋਸਤੋ, ਵੀਡੀਓ ਵਾਇਰਲ ਹੋ ਰਹੀ ਹੈ, ਹੁਣ ਵੀਡੀਓ ਇਹ ਹੋਰ ਜ਼ਿਆਦਾ ਵਾਇਰਲ ਤੁਸੀਂ ਕਰਨੀ ਆ। ਜੈ ਸ਼੍ਰੀ ਰਾਮ ਲਿਖ ਕੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਹਨੂਮਾਨ ਲਿਖਣਾ ਹੈ। ਤੇ ਅੱਜ hanumanjayanti ਆ ਦੋਸਤੋ, ਕੌਣ ਕੌਣ ਮਨਾ ਰਿਹਾ ਘਰ ਦੇ ਵਿੱਚ hanumanjayanti ਨੂੰ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੈ ਸ਼੍ਰੀ ਹਨੂਮਾਨ ਲਿਖ ਕੇ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।